ਦੋਸਤੋ, ਕੀ ਹਾਲ ਚਾਲ? ਜੱਟੋ, ਤੁਹਾਨੂੰ ਇੱਕ ਤਮਾਸ਼ਾ ਵਿਖਾਉਣਾ ਹੈ ਤੇ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਵੀ ਇਹ ਬਣਿਆ ਕੀ ਆ। ਚੂਹੇ ਨੇ ਸਾਡੇ ਨਾਲ ਜਿਹੜੀ ਭੈੜੀ ਕੀਤੀ ਨਾ ਪੱਠਿਆਂ ਦੇ ਵਿੱਚ, ਬੱਲੇ ਬੱਲੇ। ਇੱਧਰ ਕੇਰਾਂ ਦਿਖਾਉਣਾ ਤੁਹਾਨੂੰ, ਐ ਨਾ ਇੱਕ ਤਾਂ ਸਾਰੀ ਜ਼ਮੀਨ ਹੀ ਮੱਲ ਲਈ ਕੰਜਰ ਦਿਆਂ ਨੇ। ਡੇਢ ਘੰਟਾ ਦੋ ਹੋ ਗਏ ਸਾਨੂੰ ਖਿਲਾਰਦਿਆਂ ਨੂੰ, ਸਮਝ ਨਹੀਂ ਆਉਂਦੀ ਵੀ ਕੀ ਕਰੀਏ ਕੀ ਨਾ ਕਰੀਏ। ਆਹ ਦੇਖੋ ਕੀ ਬਣਿਆ ਪਿਆ ਇੱਧਰ। ਮੁੜ ਕੇ ਕਈ ਫੇਸਬੁੱਕ ਦੇ ਵਿਦਵਾਨ ਜਿਹੜੇ ਵੱਡੇ ਵੱਡੇ, ਉਹ ਲੱਗ ਪੈਂਦੇ ਵੀ ਜਾਨਵਰਾਂ ਨੂੰ ਮਾਰਨਾ ਨਹੀਂ ਚਾਹੀਦਾ, ਇਹਨਾਂ ਨੂੰ ਮਾਰੀਏ ਨਾ ਤਾਂ ਹੋਰ ਕੀ ਕਰੀਏ। ਦਵਾਈ ਰੱਖੀ ਕੋਈ ਵੰਨ ਸਵੰਨੀ ਲਿਆਣ ਕੇ, ਦਵਾਈ ਨਹੀਂ ਖਾਧੀ। ਦੱਸੋ ਬੰਦਾ ਜਾਵੇ ਤੇ ਜਾਵੇ ਕਿੱਧਰ? ਬਹੁਤ ਪਰੇਸ਼ਾਨੀ ਬਣੀ ਖੜੀ ਆ। ਇੱਧਰ ਪੱਠਿਆਂ ਦਾ ਹਾਲ ਵੇਖੋ, ਜਿੱਧਰੋਂ ਖਿਲਾਰੀਆਂ ਕਿੱਲਿਆਂ ਦੇ ਕਿੱਲੇ ਥਾਂ ਜਿਹੜਾ ਕੋਈ ਆ ਸਾਰਾ ਐਂ ਖਤਮ ਕੀਤਾ ਪਿਆ ਇਹਨਾਂ ਨੇ। ਆਹ ਲਓ, ਪੱਠੇ ਹੁਣ ਹੋਣਗੇ ਕੋਈ? ਅੱਧੇ ਪੱਠੇ ਥੱਲੇ ਨੱਪਤੇ ਆ। ਐਡਾ ਬੁਰਾ ਹਾਲ ਕੀਤਾ ਨਾ, ਰਹਿ ਰੱਬ ਦਾ ਨਾਂ, ਬੰਦਾ ਕੀ ਗੱਲ ਕਰੇ ਇੱਥੇ। ਲੈ ਦੇਖ ਲਓ, ਜਿੱਧਰ ਨੂੰ ਵੇਖ ਕੋਈ ਹਨੇਰ ਹੀ ਪਾਇਆ ਪਿਆ, ਹਨੇਰ ਹੀ ਪਾਇਆ ਪਿਆ। ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਪਤਾ ਨਹੀਂ ਕਿੰਨੇ ਇੱਕੇ ਵਾਰਾਂ ਆ ਗਏ ਆ। ਐਦੋਂ ਗਾਂਹ ਥੋੜ੍ਹੀ ਜਿਹੀ ਸ਼ਾਂਤੀ ਹੋਈ ਆ, ਨਹੀਂ ਤਾਂ ਇੱਧਰ ਤਾਂ ਇੱਧਰਲੀ ਸਾਈਡ ਨੂੰ ਵੀ ਚੱਲਦੇ ਆ, ਨਿਰੀਆਂ ਕੇਰਾਂ ਹੀ ਕੇਰਾਂ, ਕੇਰਾਂ ਹੀ ਕੇਰਾਂ। ਆਹ ਲਓ, ਕੀ ਬੰਦਾ ਕਰੂਗਾ ਇੱਥੇ, ਕੀ ਫਸਲ ਬੀਜ ਲਊਗਾ? ਇੰਨਾ ਚੂਹਾ ਆਪਦੀ ਜ਼ਿੰਦਗੀ 'ਚ ਨਹੀਂ ਵੇਖਿਆ ਕਿਤੇ ਜਿੰਨਾ ਐਤਕੀ ਆ ਗਿਆ ਇੱਕੇ ਵਾਰਾਂ ਹੀ। ਦੋ ਜਣੇ ਲੱਗੇ ਸਵੇਰ ਦੇ ਆਣ ਕੇ, ਤੇ ਹੁਣ ਟਾਈਮ ਕੀ ਹੋ ਗਿਆ ਨਾ, ਦਸ ਤਾਂ ਵੱਜ ਗਏ ਹੋਣੇ ਆ ਮੇਰੇ ਹਿਸਾਬ 'ਚ, ਦਸ ਗਿਆਰਾਂ ਦਾ ਟਾਈਮ ਹੋਣਾ, ਗਿਆਰਾਂ ਵੱਜ ਚੱਲੇ ਆ। ਸਵੇਰੇ ਸੱਤ ਵਜੇ ਦੇ ਲੱਗੇ, ਚਾਰ ਘੰਟੇ ਹੋ ਗਏ ਅਜੇ ਇੱਕ ਕਿਆਰੇ ਚੋਂ ਖਿਲਾਰਦਿਆਂ ਨੂੰ। ਤੇ ਹਿਸਾਬ ਲਾ ਲਓ ਵੀ ਕੀ ਬਣਨਾ ਜੁੜਨਾ ਇੱਥੇ, ਸਾਰਾ ਦਿਨ ਦੇ ਵਿੱਚ ਕੀ ਕਰਾਂਗੇ। ਦੋ ਬੰਦੇ ਲੱਗੇ ਆ।